ਪਰ ਤੁਹਾਡੀ ਬੋਲੀ ਤੋਂ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਸੀਂ ਮਾਝੇ ਏਰੀਏ ਦੇ ਹੁੰਦੇ ਹੋ।
ਹਾਂ ਬਿਲਕੁਲ ਜੀ, ਸਾਡਾ ਮਾਝਾ ਏਰੀਆ ਵਾ, ਮਾਝਾ ਵੀ ਪਿਓਰ, ਪੱਟੀ ਖੇਮਕਰਨ ਬਾਰਡਰ।
ਫਿਰ ਤਾਂ ਤੁਸੀਂ ਉਹ ਸਮਾਂ ਵੀ ਦੇਖਿਆ ਹੋਣਾ ਵੀ ਜਦੋਂ ਅੱਤਵਾਦ ਬਹੁਤ ਸਿਖਰ ਤੇ ਸੀ।
ਸਾਨੂੰ ਇੱਕ ਵੇਲੇ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਅੱਜ ਸਵੇਰ ਦੀ ਰੋਟੀ ਖਾਧੀ ਆ ਕਿ ਰਾਤ ਦੀ ਖਾਣੀ ਆ ਕਿ ਨਹੀਂ ਖਾਣੀ। ਪੁਲਿਸ ਨੇ ਮਾਰ ਦੇਣਾ ਕਿ ਜਾਂ ਭੰਗੂਆਂ ਨੇ ਮਾਰ ਦੇਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਪ੍ਰਤਾਪ ਸਿਮਰਨ। ਜਿਵੇਂ ਕਿ ਤੁਸੀਂ ਸਾਡੇ ਚੈਨਲ ਨੂੰ, ਸਾਡੀਆਂ ਰੀਲਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡੀ ਡਿਮਾਂਡ ਤੇ ਅੱਜ ਅਸੀਂ ਲੈ ਕੇ ਆ ਰਹੇ ਹਾਂ ਪਹਿਲਾ PODCAST. ਸਾਰੇ ਹੀ ਦਰਸ਼ਕਾਂ ਦੀ ਬਹੁਤ ਡਿਮਾਂਡ ਸੀ ਕਿ ਤੁਸੀਂ ਆਪਣੇ ਟੀਮ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਮਿਲਾਓ, ਗੱਲਬਾਤ ਕਰਾਓ। ਮਿਲਾਉਂਦੇ ਹਾਂ ਤੁਹਾਨੂੰ ਅੱਜ ਸਾਡੇ ਦੋ ਟੀਮ ਮੈਂਬਰਸ ਨਾਲ, ਇੱਕ ਤਾਂ ਜੋ ਬਹੁਤ ਹੀ ਸੀਨੀਅਰ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਗਿੱਲ ਮਲਕੀਤ ਜੀ, ਤੇ ਦੂਸਰੇ ਸਾਡੇ ਟੀਮ ਦੇ ਮੈਂਬਰ ਨੇ ਨਵ ਗਿੱਲ ਜੀ। ਸਤਿ ਸ਼੍ਰੀ ਅਕਾਲ ਜੀ ਦੋਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਡੇ PODCAST ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਤੁਸੀਂ ਬੁਲਾਇਆ ਸਾਨੂੰ।
ਹਾਂਜੀ ਸਰ, ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਜ਼ਿਆਦਾਤਰ ਪੁਲਿਸ ਦਾ ਕਿਰਦਾਰ ਹੀ ਨਿਭਾਇਆ, ਇਹਦੇ ਪਿੱਛੇ ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਹੁਣ ਲੋਕਾਂ ਨੂੰ ਮੇਰਾ ਕਰੈਕਟਰ ਹੀ ਪੁਲਿਸ ਵਾਲੇ ਦਾ ਪਸੰਦ ਆਉਂਦਾ। ਉਹ ਮੈਨੂੰ ਕਹਿੰਦੇ ਵੀ ਤੈਨੂੰ ਤੇਰਾ ਚੇਤਾ ਹੀ ਉਦੋਂ ਆਉਂਦਾ ਜਦੋਂ ਫਿਲਮ ਦੇ ਵਿੱਚ ਪੰਜਾਬ ਪੁਲਿਸ ਵਾਲੇ ਦਾ ਕਰੈਕਟਰ ਹੁੰਦਾ ਵਾ। ਵੀ ਜਦੋਂ ਵੀ ਪੰਜਾਬ ਪੁਲਿਸ ਵਾਲੇ ਦਾ ਕਰੈਕਟਰ ਹੁੰਦਾ, ਕਹਿੰਦੇ ਗਿੱਲ ਨੂੰ ਫੋਨ ਕਰ ਲਓ ਜੀ, ਉਹ ਘਰੋਂ ਹੀ ਵਰਦੀ ਪਾ ਕੇ ਆ ਜਾਂਦਾ। ਇੱਕ ਤਾਂ ਉਹਨਾਂ ਦੇ ਪੈਸੇ ਬਚ ਜਾਂਦੇ ਆ ਤੇ ਨਾਲੇ ਤੁਹਾਨੂੰ ਪਤਾ ਹੀ ਹੈ ਫਿਰ।
ਅੱਛਾ ਜੀ। ਇਹ ਤਾਂ ਹੈ ਜੀ, ਪ੍ਰੋਡਕਸ਼ਨ ਵਾਲਿਆਂ ਨੇ ਤਾਂ ਵੈਸੇ ਵੀ ਪੈਸੇ ਬਚਾਉਣੇ ਹੁੰਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਹਾਡਾ ਸ਼ੁਰੂ ਤੋਂ ਲੈ ਕੇ ਇਸ ਲਾਈਨ ਤੱਕ ਆਉਣ ਦਾ ਕੀ ਸਫ਼ਰ ਰਿਹਾ ਤੇ ਕਿਵੇਂ ਤੁਸੀਂ ਇਸ ਲਾਈਨ ਦੇ ਵਿੱਚ ਕੀ ਸੋਚ ਕੇ ਆਏ?
ਹਾਏ, ਬੜੇ ਦੁੱਖ ਨੇ ਜੀ, ਕੀ ਪੁੱਛ ਲਿਆ ਤੁਸੀਂ। ਤੁਹਾਨੂੰ ਪਤਾ ਹੀ ਹੈ ਜੀ ਵੀ ਇਸ ਲਾਈਨ ਦੇ ਵਿੱਚ ਆਉਣ ਲਈ ਜਦੋਂ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਮੈਂਬਰ ਨਾ ਹੋਵੇ ਤੇ ਬਹੁਤ ਤਪੱਸਿਆ ਕਰਨੀ ਪੈਂਦੀ ਹੈ। ਪਹਿਲਾਂ ਤਾਂ ਛੇਤੀ ਕੋਈ ਲਾਗੇ ਨਹੀਂ ਲੱਗਣ ਦਿੰਦਾ ਤੇ ਕਿੰਨਾ ਚਿਰ ਤੇ ਲੋਕਾਂ ਦੀ ਸੇਵਾ ਕਰਦਾ ਹੀ ਨਿਕਲ ਗਈ।
ਹਾਂਜੀ।
ਅੱਜ ਉਹਨੂੰ ਬੁਲਾ ਕੇ ਸੇਵਾ ਕਰ ਲਓ, ਅੱਜ ਉਹਨੂੰ ਕਰ ਲਓ, ਬਸ ਉਹ ਸੇਵਾ ਹੀ ਕਰਾਉਂਦੇ ਰਹੇ, ਕੰਮ ਨਹੀਂ ਦਿੰਦੇ ਰਹੇ। ਉਹ ਤੇ ਮੁੜ ਕੇ ਫਿਰ ਪਰਮਾਤਮਾ ਨੇ ਬਾਂਹ ਫੜੀ ਜਦੋਂ ਵੀ ਆਨਾ ਬਾਨਾ ਬਣਿਆ।
ਅੱਛਾ ਜੀ।
ਤੇ ਸਿਆਣੇ ਕਹਿੰਦੇ ਟਾਈਮ ਤੋਂ ਪਹਿਲਾਂ ਨਹੀਂ ਕੁਛ ਮਿਲਦਾ, ਜਦੋਂ ਟਾਈਮ ਆਉਂਦਾ ਨਾ ਉਦੋਂ ਸਾਰਾ ਕੁਛ ਮਿਲ ਜਾਂਦਾ ਵਾ। ਪਰ ਇਹ ਵੀ ਆਪਾਂ ਨੂੰ ਕਾਹਲੀ ਪਈ ਹੁੰਦੀ ਹਰ ਚੀਜ਼ ਦੀ, ਮੈਂ ਛੇਤੀ ਪਰਦੇ 'ਤੇ ਆ ਜਾ, ਛੇਤੀ ਪਰਦੇ 'ਤੇ ਆ ਜਾ, ਪਰ ਉਹ ਜਿੰਨਾ ਚਿਰ ਟਾਈਮ ਨਹੀਂ ਉਨਾ ਚਿਰ ਕੁਛ।
ਹਾਂਜੀ, ਇਹ ਤਾਂ ਹੈ, ਜਦੋਂ ਆਪਾਂ ਇਸ ਲਾਈਨ 'ਚ ਆਉਂਦੇ ਹਾਂ, ਸੰਘਰਸ਼ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ, ਚਾਹੇ ਆਪਾਂ ਕੋਈ ਵੀ ਲਾਈਨ, ਕਿਸੇ ਵੀ ਲਾਈਨ 'ਚ ਜਾਂਦੇ ਹਾਂ।
ਹਾਂਜੀ ਹਾਂਜੀ,
ਅੱਛਾ, ਤੁਹਾਡੇ ਪਰਿਵਾਰ 'ਚ ਇਸ ਲਾਈਨ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਕੋਈ ਵੀ ਨਹੀਂ ਹੈ?
ਕੋਈ ਵੀ ਨਹੀਂ ਜੀ।
ਅੱਛਾ, ਤੁਸੀਂ ਪਹਿਲੇ ਹੋ।
ਹਾਂਜੀ, ਉਹ ਤੇ ਚਲੋ ਅੱਗੇ ਵੀ ਆਪਾਂ ਨੂੰ ਬੜਾ ਸੁਣਨ ਨੂੰ ਮਿਲਦਾ ਵੀ ਜਦੋਂ ਇਸ ਲਾਈਨ 'ਚ ਕੋਈ ਆਉਂਦਾ ਵਾ ਤੇ ਤੁਹਾਨੂੰ ਪਤਾ ਪੁਰਾਣੇ ਬਜ਼ੁਰਗ ਫਿਰ ਕੀ ਕਰਦੇ ਆ ਜੀ।
ਠੀਕ ਹੈ ਜੀ, ਫਿਰ ਤਾਂ। ਹਾਂਜੀ।
ਜਦੋਂ ਘਰੇ ਵਾਪਸ ਜਾਣਾ ਤੇ ਬਾਪੂ ਜੀ ਕਹਿਣਾ, ਹਾਂਜੀ ਆ ਗਏ ਹੋ ਕੰਜਰੋ, ਹਾਂਜੀ ਕੰਜਰਖਾਨਾ ਘਰ ਆਏ।
ਹਾਂਜੀ।
ਇਹ ਤੇ ਚਲੋ ਪਹਿਲਾਂ ਵੀ ਮੇਰੇ ਤੋਂ ਬਹੁਤ ਜਾਣੇ ਕਹਿ ਚੁੱਕੇ ਆ, ਪੁਰਾਣੇ ਬਜ਼ੁਰਗਾਂ ਦਾ ਸੁਭਾਅ ਹੀ ਇੱਦਾਂ ਦਾ ਹੁੰਦਾ ਸੀਗਾ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਚੰਗਾ ਸਮਝਦੇ।
ਹਾਂਜੀ।
ਪਰ ਮਾਵਾਂ ਕੁਝ ਸਾਥ ਦੇ ਜਾਂਦੀਆਂ ਵਿੱਚੋਂ, ਫਿਰ ਉਹਨਾਂ ਦਾ ਪਿਆਰ ਸਹਿਜੇ ਸਹਿਜੇ ਹੱਲਾਸ਼ੇਰੀ ਬੰਦੇ ਨੂੰ ਅੱਗੇ ਲੈ ਹੀ ਜਾਂਦੀ ਹੈ।
ਹਾਂਜੀ। ਹਾਂਜੀ।
ਨਾਲੇ ਮੇਰਾ ਬਾਪੂ ਤੇ ਸ਼ੁਰੂ ਤੋਂ ਬੜਾ ਖਤਰਨਾਕ ਸੀਗਾ। ਜਦੋਂ ਕਦੇ ਸ਼ਹਿਰੋਂ ਪਿੰਡ ਨੂੰ ਆਉਂਦਾ ਹੁੰਦਾ ਸੀ, ਸਾਡੇ ਕੋਲ ਗੱਡੀ ਹੁੰਦੀ ਸੀ ਅੰਬੈਸਡਰ ਤੋਂ ਪੁਰਾਣੇ ਸਮੇਂ ਦੇ ਵਿੱਚ, ਤੇ ਜਦੋਂ ਬਾਹਰ ਪਿੰਡ ਦੇ ਅੱਡੇ ਤੇ ਆ ਜਾਣਾ, ਹਾਰਨ ਮਾਰ ਦੇਣਾ, ਤੇ ਜੇ ਤੇ ਕਿਤੇ ਅਸੀਂ ਬਰੰਟੇ ਖੇਡਣ ਦਏ ਆ, ਬਸ ਉੱਥੇ ਹੀ ਸਿੱਟ ਦੇਣੇ, ਤੇ ਜੇ ਕਿਤੇ ਗੁੱਡੀ ਉੱਡੀ ਆ, ਬਸ ਐਂ ਹੀ ਛੱਡ ਦੇਣੀ ਤੇ ਬਾਪੂ ਜੀ ਆ ਗਏ, ਬਸ ਇੰਨਾ ਖਤਰਾ ਸੀ ਉਹਨਾਂ ਦਾ ਉਹਨਾਂ ਟਾਈਮਾਂ ਤੇ।
ਫਿਰ ਮਤਲਬ ਮੈਨੂੰ ਲੱਗਦਾ ਫਿਰ ਤੁਹਾਡੇ ਬਾਪੂ ਜੀ ਨੂੰ ਪਹਿਲਾਂ ਆਰਟਿਸਟ ਹੋਣਾ ਚਾਹੀਦਾ ਸੀ, ਫਿਰ ਉਹਨਾਂ ਨੂੰ ਹੋਰ ਵੀ ਅ, ਪੁਲਿਸ ਮਹਿਕਮੇ ਦੇ ਹਾਇਰ ਲੈਵਲ ਦਾ ਰੋਲ ਮਿਲਿਆ ਕਰਨਾ ਸੀ।
ਉਹ ਤਗੜੇ ਆਰਟਿਸਟ ਸੀਗੇ, ਪਰ ਉਹ ਵਿਲਨ ਦਾ ਕਿਰਦਾਰ ਜ਼ਿਆਦਾ ਕਰਦੇ ਸੀ।
ਅੱਛਾ।
ਉਹ ਹਾਂ ਚਪੇੜਾਂ ਜ਼ਿਆਦੀਆਂ ਧਰਦੇ ਸੀ ਨਾ ਉਹਨਾਂ ਨੂੰ। ਮੈਨੂੰ ਲੱਗਦਾ ਵੀ ਕਿਸੇ ਫਿਲਮ ਦੇ ਵਿੱਚ ਵਿਲਨ ਦਾ ਰੋਲ ਮਿਲ ਜਾਂਦਾ ਨਾ ਤੇ ਕਾਮਯਾਬ ਹੋ ਸਕਦੇ ਸੀ।
ਕਾਮਯਾਬ ਹੋ ਸਕਦੇ।
ਹਾਂਜੀ ਹਾਂਜੀ।
ਚਲੋ ਵਿਲਨ ਵਾਲਾ ਸਾਰਾ ਰੋਲ ਗੁੱਸਾ ਉਹਨਾਂ ਨੇ ਤੁਹਾਡੇ ਤੇ ਕੱਢ ਲਿਆ।
ਕੱਢ ਲਿਆ, ਕੱਢ ਨਾਲੋਂ ਨਾਲ ਕੱਢਦੇ ਰਹਿ ਗਏ, ਪਰ ਉਹਨਾਂ ਕੋਲੋਂ ਸਿੱਖਣ ਨੂੰ ਵੀ ਬੜਾ ਕੁਝ ਮਿਲਦਾ ਰਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਪਰ ਚਲੋ ਸਮੇਂ ਦੀ ਗੱਲ ਹੁੰਦੀ ਆ, ਅੱਜ ਹੁਣ ਉਹੀ ਬਜ਼ੁਰਗ ਆ, ਉਹੀ ਫਾਦਰ ਸਾਹਿਬ ਆ, ਖੁਸ਼ ਆ।
ਹਾਂਜੀ। ਚਲੋ।
ਇਹ ਆ ਵੀ ਸਮੇਂ ਦੇ ਨਾਲ ਸਾਰਾ ਕੁਝ ਸੈੱਟ ਹੋ ਜਾਂਦਾ।
ਹਾਂਜੀ।
ਜਿੰਨੀਆਂ ਉਹ ਗਾਲਾਂ ਕੱਢਦੇ ਰਹੇ ਆ, ਉਹਨਾਂ ਨੂੰ ਚਾਅ ਨਾਲ ਪੁੱਛਦੇ ਵੀ ਆ ਕਿਹੜੀ ਫਿਲਮ ਆ ਰਹੀ ਆ। ਫਿਰ ਬੈਠੇ ਟੀ ਵੀ ਤੇ ਜਦੋਂ ਵੇਖਦੇ ਆ, ਖੁਸ਼ ਵੀ ਹੁੰਦੇ ਆ ਵੀ ਅੱਜ ਤੇਰਾ ਸੀਨ ਵੇਖਿਆ ਸੀਗਾ, ਤੇ ਉਦੋਂ ਮਨ ਨੂੰ ਖੁਸ਼ੀ ਹੁੰਦੀ।
ਹਾਂਜੀ। ਚਲੋ ਬਹੁਤ ਵਧੀਆ ਸਰ, ਸੰਘਰਸ਼ ਕਰਦੇ ਰਹਿਣਾ ਚਾਹੀਦਾ।
ਹਾਂਜੀ।
ਤੇ ਮੈਂ ਜ਼ਿਆਦਾਤਰ ਤੁਹਾਨੂੰ ਇਕੱਠਿਆਂ ਨੂੰ ਹੀ ਦੇਖਦੀ ਹਾਂ ਦੋਨਾਂ ਨੂੰ। ਜਦੋਂ ਆਪਾਂ ਕਈ ਵਾਰ ਰੀਲਸ 'ਚ ਵੀ ਕੰਮ ਕਰਦੇ ਹਾਂ, ਉਦੋਂ ਵੀ ਤੁਸੀਂ ਇਕੱਠੇ ਹੀ ਆਉਂਦੇ ਹੋ। ਬਾਹਰ ਅੰਦਰ ਵੀ ਜਦੋਂ ਕਿਤੇ ਦੇਖੀਦਾ ਤੁਹਾਨੂੰ ਇਕੱਠਿਆਂ ਨੂੰ ਦੇਖੀਦਾ, ਬਹੁਤੀਆਂ ਤੁਹਾਡੀਆਂ ਵੀਡੀਓਜ਼ ਵੀ ਦੇਖੀਦੀਆਂ ਇਕੱਠਿਆਂ ਦੀਆਂ। ਤੁਹਾਡਾ ਆਪਸ 'ਚ ਰਿਸ਼ਤਾ ਕੀ ਹੈ?
ਰਿਸ਼ਤਾ ਸਾਡਾ ਯਾਰਾਂ ਬੇਲੀਆਂ ਵਾਲਾ ਜੀ।
ਅੱਛਾ ਜੀ, ਯਾਰਾਂ ਬੇਲੀਆਂ ਵਾਲਾ। ਤੇ ਗਿੱਲ ਗਿੱਲ ਦੋਨਾਂ ਵਾਂਗਰ ਲੱਗਦਾ, ਕਿਵੇਂ ਇੱਕੋ ਹੀ ਗੋਤ ਚੋਂ?
ਹਾਂ, ਅਸੀਂ ਦੋਵੇਂ ਪਿਓ ਪੁੱਤ ਹਾਂ ਜੀ, ਪਰ ਦੱਸੀਦਾ ਨਹੀਂ ਕਿਸੇ ਨੂੰ।
ਪਿਓ ਪੁੱਤ ਹੋ ਤੁਸੀਂ?
ਹਾਂਜੀ, ਦੱਸੀਦਾ ਵੀ ਅਸੀਂ ਭਾਈ ਆ ਦੋਵੇਂ।
ਝੂਠ ਬੋਲਦੇ ਹੋ ਸਰ ਤੁਸੀਂ।
ਨਹੀਂ, ਇਹ
ਹਾਂਜੀ, ਸੱਚੀ ਗੱਲ ਹੈ ਜੀ।
ਸੱਚੀ ਗੱਲ ਹੈ ਜੀ, ਅਸੀਂ ਹਾਂਜੀ ਹਾਂਜੀ।
ਕਿਤੇ ਰਾਇ ਜੀ ਬਣਾ ਕੇ ਤਾਂ ਨਹੀਂ ਆਏ ਵੀ ਜਾ ਕੇ ਆਪਾਂ ਫੇਮਸ ਹੋਣ ਦੇ ਲਈ ਕਹਿ ਦਾਂਗੇ ਵੀ ਪਿਓ ਪੁੱਤ ਹੈ? ਅੱਜ ਕੱਲ ਚੱਲਦਾ ਨਾ ਇਹ ਕੰਮ।
ਨਹੀਂ ਨਹੀਂ ਜੀ, ਅਸੀਂ ਸ- ਆਪਣਾ ਅਸਲ ਜੀ ਪਿਓ ਪੁੱਤ ਹਾਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਸਰ ਫਿਰ ਤੁਹਾਡੀ ਫਿਟਨੈਸ ਦਾ ਰਾਜ਼ ਕੀ ਹੈ? ਤੁਸੀਂ ਤਾਂ ਲੱਗਦੇ ਨਹੀਂ, ਜਦੋਂ ਕਿਤੇ ਤੁਹਾਨੂੰ ਦੇਖਦੇ ਆ ਇਕੱਠਿਆਂ ਨੂੰ, ਤੁਹਾਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਭਰਾ ਭਰਾ ਹੋਵੋ।
ਫਿਟਨੈਸ ਦਾ ਰਾਜ ਇਹ ਆ ਵੀ ਖੁਸ਼ ਰਹਿਣਾ, ਟੈਨਸ਼ਨ ਨਹੀਂ ਲੈਣੀ, ਤੇ ਜੋ ਵੀ ਆ ਪਰਮਾਤਮਾ ਤੇ ਸੁੱਟ ਕੇ ਚੱਲੀ ਜਾਣਾ, ਜੋ ਨਸੀਬ ਚੋਂ ਮਿਲ ਜਾਣਾ।
ਅੱਛਾ ਜੀ।
ਇਹਦੇ ਲਈ ਜਦੋਂ ਫਿਰ ਹਮੇਸ਼ਾ ਖੁਸ਼ ਰਹੀਦਾ ਤੇ ਬੰਦਾ ਆਪੇ ਫਿੱਟ ਰਹਿੰਦਾ।
ਬੇਟਾ ਤਾਂ ਤੁਹਾਡਾ ਵਿਆਹੁਣ ਵਾਲਾ ਹੈ, ਕਦੋਂ ਖਵਾ ਰਹੇ ਹੋ ਫਿਰ ਲੱਡੂ ਤੁਸੀਂ?
ਮੈਂ ਤੇ ਚਾਹੁੰਦਾ ਵਾਂ ਵੀ ਜਲਦੀ ਤੋਂ ਜਲਦੀ ਇਹਦਾ ਵਿਆਹ ਕਰੀਏ, ਪਰ ਇਹ ਮੰਨ ਹੀ ਨਹੀਂ ਰਿਹਾ। ਮੈਨੂੰ ਕਹਿੰਦਾ ਬਾਪੂ ਤੂੰ ਤਾਂ ਉੱਨੀ ਸਾਲ 'ਚ ਹੀ ਕਰਾ ਲਿਆ ਸੀਗਾ, ਤੇ ਮੈਨੂੰ ਤਾਂ ਹੁਣ ਥੋੜ੍ਹਾ ਜਿਹਾ ਨਜ਼ਾਰੇ ਲੈਣ ਦੇ। ਪਤਾ ਨਹੀਂ ਹੁਣ ਕਿਹੜੇ ਨਜ਼ਾਰੇ ਲੈਣੇ ਇਹਨੇ। ਮੈਂ ਤੇ ਕਿਹਾ ਵੀ ਛੋਟੀ ਉਮਰੇ ਵਿਆਹ ਕਰਾ ਲਈਏ, ਹੁਣ ਮੈਂ ਛੋਟੀ ਉਮਰੇ ਕਰਾਇਆ, ਤੂੰ ਮੇਰਾ ਭਰਾ ਲੱਗਣ ਦਿਆ, ਪੁੱਤ ਲੱਗਣ ਨਹੀਂ ਦਿਆ, ਤੇ ਦੋਵੇਂ ਜਾਣੇ ਯਾਰ ਬੇਲੀ ਲੱਗਦੇ ਆ ਤੇ ਚਿੱਲ ਕਰ ਰਹੇ ਆ ਪੂਰਾ ਜ਼ਿੰਦਗੀ ਦਾ।
ਫਿਰ ਕੀ ਕਾਰਨ ਹੈ ਜੀ ਨਵ ਵੀ ਤੁਸੀਂ ਵਿਆਹ ਤੋਂ ਭੱਜ ਰਹੇ ਹੋ?
ਕੀ ਹੋਇਆ? ਐਡਾ ਹੌਂਕਾ ਲਿਆ।
ਨਾ ਹੌਕੇ ਲੈਣ ਵਾਲੀ ਕਿਹੜੀ ਲੋੜ ਆ? ਤੁਸੀਂ ਦੱਸੋ ਵੀ ਕੋਈ ਚੱਕਰ ਨਹੀਂ ਆ ਵੀ ਜ਼ਿੰਦਗੀ ਜਿਹੜੀ ਉਹ ਪਹਿਲਾਂ ਸੈਟਲ ਕਰਨੀ ਆ, ਤੇ ਬਾਕੀ ਇਹ ਵੀ ਜੋ ਨਵੀਂ ਪਨੀਰੀ ਦਾ ਹਿਸਾਬ ਕਿਤਾਬ ਆਪਾਂ ਦੇਖ ਰਹੇ ਆ ਵੀ ਅੱਜ ਮੰਗਣੀ ਵਿਆਹ ਤੇ ਨਾਲ ਹੀ ਤਲਾਕ ਹੋਈ ਜਾਂਦੇ ਆ। ਕੁਝ ਬੱਚੇ ਇਹਨਾਂ ਚੀਜ਼ਾਂ ਤੋਂ ਵੀ ਬੜਾ ਡਰ ਰਹੇ ਆ। ਤੇ ਪਹਿਲਾਂ ਹੁੰਦਾ ਸੀ ਲੜਕੀਆਂ ਨੂੰ ਵੀ ਮਤਲਬ ਕਿ ਮੈਂ ਜਦੋਂ ਜਵਾਨ ਹੋਵਾਂ ਤੇ ਮੈਂ ਆਪਣਾ ਚੰਗਾ ਵਰ ਲੱਭ ਕੇ ਤੇ ਆਪਣੀ ਫੈਮਿਲੀ ਅੱਗੇ ਤੋਰਾਂ, ਵਿਆਹ ਕਰਾਵਾਂ। ਹੁਣ ਕੁੜੀਆਂ ਨੂੰ ਇਹ ਆ ਕਿ ਮੈਂ ਪਹਿਲਾਂ ਆਪਣੀ ਸਰੀਰ ਦੀ ਫਿਟਨੈਸ ਦੇਖਾਂ, ਸਰੀਰ ਵੇਖਣਾ ਵਾ, ਫਿਰ ਉਹ ਦੇਖਦੇ ਆ ਮੈਂ ਆਪਣਾ ਫਿਊਚਰ ਦੇਖਣਾ ਵਾ, ਚਾਰ ਪੈਸੇ ਕਮਾਵਾਂ, ਵਧੀਆ ਜੌਬ ਕਰਾਂ। ਅੱਜ ਕੱਲ੍ਹ ਕੁੜੀਆਂ ਦਾ ਧਿਆਨ ਉੱਧਰਲੇ ਪਾਸੇ ਹੋ ਗਿਆ ਵਾ। ਪਹਿਲਾਂ ਪਰਿਵਾਰ ਵਸਾਉਣ ਵਾਲੇ ਪਾਸੇ ਹੁੰਦਾ ਸੀਗਾ, ਅੱਜ ਉਹਨਾਂ ਦਾ ਧਿਆਨ ਆਪਣੇ ਆਪ ਵਾਲੀ ਸਾਈਡ ਤੇ ਹੋ ਗਿਆ ਵਾ। ਨਾਲੇ ਉਹਨਾਂ ਨੂੰ ਇਹ ਹੁੰਦਾ ਵਾ ਕਿ ਜਿਵੇਂ ਮੰਨ ਲਓ ਕਿ ਵਿਆਹ ਦੇ ਵਿੱਚ ਲੜਾਈਆਂ ਝਗੜੇ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਗਿਆ ਵੀ ਹਰ ਬੰਦਾ ਆਪ ਕਮਾਉਣ ਲੱਗ ਗਿਆ ਵਾ। ਉਹਨਾਂ ਨੂੰ ਇਹ ਆ ਵੀ ਆਪਣਾ ਕਮਾਓ, ਆਪਣਾ ਖਾਓ।
ਤੁਹਾਨੂੰ ਅਹ ਤੁਹਾਨੂੰ ਕੀ ਲੱਗਦਾ ਸਰ ਵੀ ਇਹ ਜਿਹੜਾ ਵਿਆਹ ਨਾ ਕਰਾਉਣ ਦਾ ਡਿਸੀਜਨ ਹੈ, ਜ਼ਿਆਦਾਤਰ ਕੁੜੀਆਂ ਲੈ ਰਹੀਆਂ ਨੇ ਜਾਂ ਮੁੰਡੇ ਲੈ ਰਹੇ?
ਇਹ ਮੁੰਡੇ ਵੀ ਲੈ ਰਹੇ, ਨਵੀਂ ਪਨੀਰੀ ਸਾਰੀ ਲੈ ਰਹੀ ਆ, ਬਲਕਿ ਮੁੰਡਿਆਂ ਨੂੰ ਵੀ ਇਦਾਂ ਹੀ ਆ ਵੀ ਕੋਈ ਵੀ ਕਿਸੇ ਦੇ ਗੁਲਾਮ ਨਹੀਂ ਰਹਿਣਾ ਚਾਹੁੰਦਾ, ਮੈਨੂੰ ਲੱਗਦਾ ਨਾ।
ਹਾਂਜੀ। ਅਧੀ ਅਧੀਨਗੀ ਤੋਂ ਬਾਹਰ ਹੋਣਾ ਚਾਹੁੰਦੇ ਸਾਰੇ ਵੀ ਅਸੀਂ ਅਧੀਨ ਨਹੀਂ ਰਹਿ ਸਕਦੇ।
ਬਿਲਕੁਲ ਬਿਲਕੁਲ।
ਸਭ ਤੋਂ ਵੱਡੀ ਗੱਲ ਇਹ ਹੈ।
ਨਾਲੇ ਪਹਿਲਾਂ ਚੱਕਰ ਇਹ ਸੀ ਨਾ ਵੀ ਪਹਿਲਾਂ ਜਿਹੜਾ ਘਰ ਦੇ ਵਿੱਚ ਇੱਕ ਜੀ ਕਮਾਉਂਦਾ ਸੀਗਾ ਤੇ ਬਾਕੀ ਜਿਹੜੇ ਸਾਰੇ ਉਹਦੇ ਮੂੰਹ ਵੱਲੇ ਦੇਖਦੇ ਸੀਗੇ। ਅੱਜ ਜੇ ਘਰ 'ਚ ਚਾਰ ਜੀ ਆ ਤੇ ਚਾਰੇ ਕਮਾਉਂਦੇ ਆ, ਦਸ ਜੀ ਆ ਤੇ ਦਸੇ ਹੀ ਕਮਾਉਂਦੇ ਆ।
ਦਸੇ ਕਮਾਉਂਦੇ ਆ। ਹਾਂ, ਫਿਰ ਅੱਗੇ ਇਹ ਹੁੰਦਾ ਸੀ ਵੀ ਡਿਪੈਂਡ ਸੀ ਇੱਕ ਦੂਜੇ ਤੇ, ਤਾਂ ਗੱਲ ਸੁਣੀ ਵੀ ਜਾਂਦੀ ਸੀ, ਸਹੀ ਵੀ ਜਾਂਦੀ ਸੀ। ਹੁਣ ਸਾਰੇ ਇੰਡੀਪੈਂਡੈਂਟ ਤੇ ਗੱਲ ਨਹੀਂ ਸੁਣਦੇ, ਸਹਾਰਦੇ।
ਹਾਂ, ਗੱਲ ਹੀ ਸਹਾਰਦੇ ਨੂੰ ਪਹਿਲਾਂ ਦੇਖੋ ਤੇ ਜਦੋਂ ਰਾਤ ਨੂੰ ਰੋਟੀ ਖਾਣ ਬੈਠਣਾ ਤੇ ਨਾਲ ਨਾਲ ਬੰਦਿਆਂ ਨੇ ਪੈਗ ਲਾਈ ਜਾਣਾ ਤੇ ਨਾਲ ਵਿਚਾਰੀਆਂ ਜਨਾਨੀਆਂ ਨੇ ਫੂਕਣੀ ਜੀ ਲੈ ਕੇ ਚੁੱਲ੍ਹੇ ਅੱਗੇ ਬੈਠੀਆਂ ਰਹਿਣਾ, ਫੂਕਾਂ ਮਾਰਦੀਆਂ ਰਹਿਣਾ। ਉਹਨੇ ਚਲੋ ਫੇਰ ਆਵਾਜ਼ ਆਇਆ ਕਰਨੀ, ਓਏ ਹੋਇਆ ਨਹੀਂ ਗਰਮ ਅਜੇ, ਆ ਜਨੀ ਆ ਜਾਨੀ ਆ। ਨਾਲ ਉਹਨੇ ਗਾਲ ਕੱਢ ਦਿਆ ਕਰਨੀ, ਉਹਨੇ ਹੱਸ ਕੇ ਜੇ ਫੇਰ ਟਾਲ ਕੇ ਨਾਲੇ ਕੌਲੀ ਮੀਟ ਦੀ ਰੱਖ ਆਇਆ ਕਰਨੀ, ਨਾਲੇ ਪਾਣੀ ਫੜਾਇਆ ਕਰਨਾ। ਹੁਣ ਵਾਲੀ ਬੀਬੀ ਨੂੰ ਕਹੇ ਇਤਨਾ ਫੂਕਣੀ ਵਗਾਤੀ ਮਾਰਨੀ, ਨਾਲ ਹੀ ਡੇਲੇ ਕੱਢ ਦਿੰਦੇ ਬਾਹਰ।
ਫੂਕ ਨਹੀਂ ਬਗਾਤੀ ਘੱਟ ਵੱਜਦੀ ਆ ਅੱਜ ਕੱਲ। ਜਦੋਂ ਮਤਲਬ ਬੀਬੀਆਂ ਨੂੰ ਕਹਿੰਦੇ ਜਾਂ ਐਂ ਕਰ, ਖੜਾ ਹੋ, ਨਾਲੇ ਮੇਰੇ ਲਈ ਗਰਮ ਕਰਕੇ ਲੈ ਕੇ ਆ, ਬੈਠੇ ਹੀ ਇੱਥੇ ਆਰਡਰ ਮਾਰੀ ਜਾਂਦਾ।
ਆਪਾਂ ਤੁਹਾਨੂੰ ਜ਼ਿਆਦਾ ਪਤਾ ਮੇਰੇ ਨਾਲ ਸਗੋਂ ਤੁਹਾਨੂੰ ਜ਼ਿਆਦਾ ਪਤਾ ਹੈ ਨਾ। ਤੇ ਬਸ ਇਹੀ ਆ, ਦੁਨੀਆਦਾਰੀ ਕਾਫੀ ਚੇਂਜ ਹੋ ਗਈ ਆ ਤੇ ਉਹਦਾ ਕਰਕੇ ਮੈਨੂੰ ਲੱਗਦਾ ਵੀ ਨਵ ਡਰ ਰਿਹਾ ਵਾ।
ਹਾਂਜੀ।
ਬੇਟਾ ਕੋਈ ਅੰਦਰ ਗੱਲ ਤੇ ਦੱਸੋ, ਕੋਈ ਤੁਹਾਡੇ ਅੰਦਰ ਵੀ ਹੈ ਤਾਂ।
ਨਾ ਫਿਰ ਕੀ ਸੋਚਿਆ ਤੁਸੀਂ ਅੱਗੇ ਵੀ ਤੁਸੀਂ ਵੀ ਆਪਣੇ ਫਾਦਰ ਸਾਹਿਬ ਦੀ ਤਰ੍ਹਾਂ ਇਸੇ ਲਾਈਨ ਦੇ ਵਿੱਚ ਹੀ ਅੱਗੇ ਅਹ, ਕੰਮ ਕਰਨਾ ਜਾਂ ਫਿਰ ਕੋਈ ਹੋਰ ਤੁਸੀਂ ਬਿਜ਼ਨਸ ਵਗੈਰਾ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਟਰਾਈ, ਆਪਣਾ ਐਕਟਿੰਗ 'ਚ ਜਾਵਾਂਗੇ ਕਿ ਚਲੋ ਫਾਦਰ ਸਾਹਿਬ ਨੂੰ ਤਾਂ ਇੰਨੀ ਸਪੋਰਟ ਨਹੀਂ ਸੀ ਹੈਗੀ, ਉਹਨਾਂ ਦੀ ਚਲੋ ਸਟਰਗਲ ਸੀਗੀ। ਚਲੋ ਇਹ ਕਿ ਚਲੋ ਪਰਿਵਾਰ 'ਚ ਪਹਿਲੇ ਬੰਦੇ ਸੀਗੇ, ਹੁਣ ਚਲੋ ਥੋੜ੍ਹਾ ਸਾਨੂੰ ਬੈਨੀਫਿਟ ਹੋ ਜਾਊਗਾ। ਟਰਾਈ ਕਰਾਂਗੇ, ਬਾਕੀ ਅੱਗੇ ਬਾਈ ਗੋਡ ਗ੍ਰੇਸ ਚਲੋ ਗੱਲ ਬਣ ਜੇ ਤਾਂ ਬਹੁਤ ਵਧੀਆ ਗੱਲ ਆ।
ਓਕੇ, ਹਾਂਜੀ। ਤੇ ਤੁਸੀਂ ਹੁਣ ਕੀ ਕੰਮ ਕਰ ਰਹੇ ਹੋ ਇਸ ਸਮੇਂ?
ਹੁਣ ਤਾਂ ਜੀ ਵਿਹਲੇ ਆ, ਬਸ ਨਜ਼ਾਰੇ ਲੈ ਰਹੇ ਆ।
ਅੱਛਾ, ਵਿਹਲੇ ਹੋ।
ਨਹੀਂ ਹੁਣ ਇਹ ਕੈਨੇਡਾ ਤੋਂ ਆਇਆ ਪੰਜ ਸਾਲ ਬਾਅਦ
ਹਾਂਜੀ, ਨਾਲ ਨਾਲ ਚਲੋ ਆਪਣਾ।
ਅੱਛਾ ਜੀ।
ਤੇ ਹੁਣ ਇਹਨੂੰ ਕੈਮਰਾ ਫੇਸ ਕਰਨ ਦੀ ਜਿਹੜੀ ਰਿਹਰਸਲ ਕਰਾਈ ਆ ਤੇ ਛੇ ਕੁ ਮਹੀਨੇ ਲਾ ਚੱਲਿਆ ਇੱਥੇ, ਤੇ ਬਾਬੇ ਨੇ ਕਿਰਪਾ ਕੀਤੀ ਤੇ ਆਉਣ ਵਾਲੇ ਦੋ ਕੁ ਸਾਲਾਂ ਤੱਕ ਇਹਨੂੰ ਹੀਰੋ ਲੈ ਕੇ ਆਵਾਂਗੇ ਆਪਾਂ।
ਅੱਛਾ ਜੀ।
ਬਾਕੀ ਉਹਦੀ ਮੌਜ ਆ ਅਕਾਲ ਪੁਰਖ ਦੀ।
ਹਾਂਜੀ। ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਕੈਨੇਡਾ ਚਲੇ ਗਏ?
ਮੈਂ ਜੀ ਅਠਾਰਾਂ ਕੁ ਸਾਲ ਦਾ ਸੀਗਾ ਜਦੋਂ ਚਲੇ ਗਿਆ ਸੀਗਾ। ਹੁਣ ਮੇਰੀ ਤੇਈ ਹੈ ਏਜ ਰਾਈਟ now.
Okay.
ਹਾਂਜੀ।
ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੈਨੂੰ ਲੱਗਦਾ ਆਪਣੇ 'ਚ ਬਹੁਤ ਬਚਪਨਾ ਹੁੰਦਾ।
ਹਾਂਜੀ।
ਫਿਰ ਤੁਸੀਂ ਉੱਥੇ ਜਾ ਕੇ ਕੀ ਤੁਹਾਡੀ ਮਤਲਬ ਜ਼ਿੰਦਗੀ ਰਹੀ, ਕੀ ਤੁਸੀਂ ਸਟਰਗਲ ਕਰਿਆ?
ਬੜੇ ਦੁੱਖ ਸੀਗੇ ਜੀ, ਪਰ ਚਲੋ ਲਾਈਫ ਨੇ ਬਹੁਤ ਕੁਝ ਸਿਖਾਤਾ ਬੰਦੇ ਨੂੰ। ਇਹ ਕਿ ਮਾਂ ਪਿਓ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੁੰਦਾ ਵਾ, ਪਰ ਇਹ ਹੈ ਕਿ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ, ਬੰਦਾ ਮੈਚੁਰ ਹੋ ਜਾਂਦਾ ਇਹਨਾਂ ਚੀਜ਼ਾਂ ਨਾਲ।
ਹਾਂਜੀ।
ਇਹ ਹੈ ਕਿ ਦੁਨੀਆਂਦਾਰੀ ਨੂੰ ਪੜ੍ਹਨਾ ਸਿੱਖ ਗਏ ਆ, ਅਤੇ ਉਹ ਮੈਨੂੰ ਲੱਗਦਾ ਬਹੁਤ ਜ਼ਰੂਰੀ ਆ ਹਰ ਇੱਕ ਬੰਦੇ ਲਈ, ਹੈ ਨਾ। ਬਾਹਰ ਇਹ ਹੈ ਕਿ ਬੰਦੇ ਨੂੰ ਰੋਟੀ ਕਮਾਉਣੀ ਅਤੇ ਪਕਾਉਣੀ ਦੋਵੇਂ ਚੀਜ਼ਾਂ ਸਿਖਾ ਦਿੰਦਾ, ਜੋ ਕਿ ਬਹੁਤ ਜ਼ਰੂਰੀ ਹੈ ਇੱਕ ਬੰਦੇ ਲਈ।
ਹਾਂਜੀ।
ਅਤੇ ਬਸ ਚਲੋ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਜ਼ਿੰਦਗੀ ਵਧੀਆ ਚੱਲ ਰਹੀ ਆ।
ਜਦੋਂ ਤੁਸੀਂ ਜਦੋਂ ਤੁਸੀਂ ਗਏ ਫਿਰ ਤੁਹਾਡਾ ਕੰਮਕਾਰ ਉੱਥੇ ਸੈੱਟ ਸੀ, ਕੋਈ ਸੀ ਅੱਗੋਂ ਸੰਭਾਲਣ ਵਾਲਾ ਜਾਂ ਫਿਰ ਖੁਦ ਹੀ ਸਾਰੀ ਚੀਜ਼ਾਂ ਨੂੰ ਸੈੱਟ ਕਰਿਆ ਤੁਸੀਂ?
ਨਹੀਂ ਜੀ, ਆਪਣਾ ਚਲੋ ਯਾਰ ਦੋਸਤ ਤਾਂ ਸੀਗੇ, ਪਰ ਉੱਥੇ ਜ਼ਿਆਦਾਤਰ ਕਹਿੰਦੇ ਆ ਨਾ ਜੀ ਪੰਜਾਬੀ ਪੰਜਾਬੀ ਦੀ ਲੱਤਾਂ ਖਿੱਚਦਾ। ਇਹ ਆ ਕਿ ਚਲੋ ਚੰਗੇ ਬੰਦੇ ਵੀ ਹੁੰਦੇ ਆ, ਪਰ ਇਹ ਆ ਕਿ ਆਪ ਆਪਣਾ ਬੋਝ ਆਪਣੇ ਮੋਢਿਆਂ 'ਤੇ ਆਪ ਹੀ ਚੁੱਕਣਾ ਪੈਂਦਾ।
ਆਪ ਹੀ। ਉੱਧਰਲੇ ਮੈਨੂੰ ਲੱਗਦਾ ਲਾਈਫ ਦੇ ਵਿੱਚ ਸਾਡੇ ਕੋਲੇ ਸਮਾਂ ਹੀ ਨਹੀਂ ਹੁੰਦਾ, ਸਾਰੇ ਆਪਣੇ ਆਪਣੇ ਕੰਮ 'ਚ ਜਾਂ ਇੰਨੇ ਬਿਜ਼ੀ ਹੁੰਦੇ ਆ ਵੀ ਉਹਨਾਂ ਲਈ ਇੱਕ ਇੱਕ ਮਿੰਟ ਵੀ ਸਹਾਈ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਸ਼ਾਇਦ ਇਹਦਾ ਕਾਰਨ ਇਹ ਵੀ ਹੋ ਸਕਦਾ।
ਇੱਥੇ ਜ਼ਿਆਦਾਤਰ ਚਲੋ ਆਪਣੇ ਕੋਲ ਮਾਂ ਪਿਓ ਆ, ਭਾਈ ਭੈਣ ਆ, ਸਾਰੇ ਆਪਣੇ ਰਿਸ਼ਤੇਦਾਰ ਲਾਗੇ ਬੰਨੇ ਬੈਠੇ ਹੈ ਨਾ। ਉੱਥੇ ਕੋਈ ਵੀ ਨਹੀਂ ਹੁੰਦਾ। ਇੱਕ ਵਾਰੀ ਪਹਿਲਾਂ ਬੰਦਾ ਸਾਰਾ ਡਿਪੈਂਡੈਂਟ ਹੁੰਦਾ ਆਪਣੀ ਫੈਮਿਲੀ 'ਤੇ। ਉੱਥੇ ਜਾ ਕੇ ਆਪਣਾ ਭਾਰ ਸਾਰਾ ਆਪ ਨੂੰ ਦੇਖਣਾ ਪੈਂਦਾ, ਨਾਲ ਨਾਲ ਸਟੱਡੀ ਕਰਨੀ ਪੈਂਦੀ, ਨਾਲ ਨਾਲ ਜੋਬ ਕਰਨੀ ਪੈਂਦੀ ਆ, ਨਾਲ ਨਾਲ ਆਪਣਾ ਚਲੋ ਖਾਣਾ ਪੀਣਾ ਸਭ ਕੁਛ ਆਪ ਕਰਨਾ ਪੈਂਦਾ ਬੰਦੇ ਨੂੰ। ਉਹ ਇੱਕ ਵਾਰੀ ਤਾਂ ਬੰ- ਬੰਦਾ ਸੋਚਦਾ ਕਿ ਮੈਂ ਕਿੱਥੇ ਫਸ ਗਿਆ, ਹੈ ਨਾ। ਪਰ ਚਲੋ ਦਿਲ ਵੱਡਾ ਕਰਕੇ ਸਟਰਗਲ ਦਾ ਫੇਸ ਆ, ਲੰਘ ਜੇ ਤਾਂ ਚਲੋ ਬਾਬਾ ਵਧੀਆ ਸਾਥ ਨਿਭਾਉਂਦਾ, ਵਧੀਆ ਕਿਰਪਾ ਕਰਦਾ, ਚਲੋ ਵਧੀਆ ਗੱਲ ਬਣ ਜਾਂਦੀ ਬੰਦੇ ਦਾ।
ਹੁਣ ਤੁਸੀਂ ਉੱਥੇ ਕੀ ਕੰਮ ਕਰ ਰਹੇ ਹੋ?
ਹੁਣ ਤਾਂ ਜੀ ਮੈਂ ਐਜ਼ ਏ ਟਰੱਕ ਡਰਾਈਵਰ ਕੰਮ ਕਰ ਰਿਹਾ ਵਾਂ।
ਓਕੇ।
ਹਾਂਜੀ। ਅਤੇ
ਉਹ ਵੀ ਫਿਰ ਲੰਬਾ ਲੰਬਾ ਸਮਾਂ ਤੁਸੀਂ ਟਰੱਕ ਤੇ ਹੀ ਰਹਿੰਦੇ ਹੋਣੇ?
ਹਾਂਜੀ ਹਾਂਜੀ, ਲੰਬਾ ਸਮਾਂ। ਮੁੰਡੇ ਆਪਣੇ ਕਾਫੀ ਚਲੋ ਸ਼ੌਂਕ ਨਾਲ ਟਰੱਕ ਚਲਾਉਂਦੇ ਉੱਥੇ। ਚਲੋ ਮੈਨੂੰ ਵੀ ਸ਼ੌਂਕ ਸੀਗਾ, ਮੈਂ ਪੂਰਾ ਕੀਤਾ, ਅਤੇ ਹੁਣ ਚਲੋ ਆਪਾਂ ਇੱਧਰ ਐਕਟਿੰਗ ਲਾਈਨ 'ਚ ਆਪਣਾ ਟਰਾਈ ਕਰ ਰਹੇ ਹਾਂ। ਦੇਖੋ ਅੱਗੇ ਪਰਮਾਤਮਾ ਕੀ ਕਰਦਾ।
ਇਨ ਫਿਊਚਰ ਤੁਸੀਂ ਸੋਚ ਰਹੇ ਹੋ ਵੀ ਜੇ ਇਹ ਮੈਂ ਐਕਟਿੰਗ ਲਾਈਨ ਦੇ ਵਿੱਚ ਸਕਸੈਸ ਹੁੰਦਾ ਤਾਂ ਮੈਂ ਵਾਪਸ ਇੰਡੀਆ ਆ ਜਾਊਂ?
ਹਾਂਜੀ, ਮੈਂ ਹੁਣ ਛੇ ਕੁ ਮਹੀਨੇ ਇੱਥੇ ਦੇਖਿਆ ਮਾਹੌਲ ਚਾਲ, ਮੈਨੂੰ ਵਧੀਆ ਲੱਗੀ ਇੱਥੋਂ ਦੀ ਲਾਈਫ, ਅਤੇ ਮੈਂ ਸੋਚ ਰਿਹਾ ਕਿ ਇਨ ਫਿਊਚਰ ਚਲੋ ਦੋ ਚਾਰ ਸਾਲ ਬਾਅਦ ਮੈਂ ਫਿਰ ਇੱਥੇ ਪੱਕਾ ਸੈਟਲ ਹੋ ਜਾਂ, ਇੱਥੇ ਆ ਜਾਂ।
ਅਤੇ ਫਿਲਮ 'ਚ ਟਰਾਈ ਕਰ।
ਠੀਕ ਹੈ, ਚਲੋ ਵਧੀਆ, ਬਹੁਤ ਵਧੀਆ।
ਮੈਨੂੰ ਬੜੀ ਖੁਸ਼ੀ ਹੁੰਦੀ ਸੀ ਵੀ ਜਦੋਂ ਇਹ ਕਦੋਂ ਵਾਪਸ ਆਊਗਾ ਤੇ ਅਸੀਂ ਦੋਵੇਂ ਪਿਓ ਪੁੱਤ ਚਿੱਲ ਕਰਾਂਗੇ, ਇਕੱਠੇ ਰੋਟੀ ਖਾਵਾਂਗੇ, ਇਕੱਠੇ ਪੈਗ ਲਾਵਾਂਗੇ, ਇਕੱਠੇ ਘੁੰਮਣ ਜਾਵਾਂਗੇ। ਤੇ ਬਸ ਉਹ ਜੋ ਜੋ ਮੇਰੇ ਮਨ 'ਚ ਹੈਗਾ ਸੀ, ਮੈਂ ਉਹ ਸਾਰੀਆਂ ਰੀਝਾਂ ਸ਼ਾਮੀ ਨੇ ਅੱਜ ਪੂਰੀਆਂ ਕੀਤੀਆਂ ਇਹਦੇ ਨਾਲ। ਤੇ ਕਦੀ ਕਦੀ ਜਦੋਂ ਅਸੀਂ ਕਿਤੇ ਇਹਦੇ ਯਾਰਾਂ ਦੋਸਤਾਂ ਦੇ ਨਾਲ ਚਲੋ ਇਕੱਠੇ ਹੋਣਾ, ਤੇ ਜਦੋਂ ਉਹਨਾਂ ਨੇ ਵੇਖਣਾ ਵੀ ਯਾਰ ਇਹ ਪਿਓ ਪੁੱਤ ਇਕੱਠੇ ਹੀ ਮਿਲ ਕੇ ਇੰਨੇ ਫਰੈਂਕ ਆ, ਤੇ ਇਹਨੂੰ ਸਾਈਡ ਤੇ ਕਰਕੇ ਕਰਨਾ, ਓਏ ਇੱਦਾਂ ਦੇ ਡੈਡੀ ਕਿੱਥੋਂ ਮਿਲਦੇ ਆ, ਹੈਂ। ਤੇ ਮਤਲਬ ਕਿ ਖੁਸ਼ੀ ਹੁੰਦੀ ਸੀ ਉਦੋਂ ਇਸ ਚੀਜ਼ ਦੀ।
ਹਾਂਜੀ।
ਤੇ ਮਤਲਬ ਕਿ ਕਦੇ ਵੀ ਇੱਕ ਚੀਜ਼ ਮੈਂ ਹੋਰ ਗਿਣਦਾ ਵਾਂ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਬੱਚੇ ਜਿਹੜੇ ਆਪਾਂ ਜਦੋਂ ਉਹਨਾਂ ਨੂੰ ਚੰਗੀ ਗਾਈਡੈਂਸ ਦਈਏ ਫਿਰ ਹੀ ਉਹ ਲਾਇਕ ਬਣਦੇ ਆ, ਮੈਂ ਨਹੀਂ ਇਹ ਚੀਜ਼ ਨੂੰ ਸਮਝਦਾ। ਜਦੋਂ ਤੁਹਾਡੇ ਉੱਪਰ ਪਰਮਾਤਮਾ ਦਾ ਹੱਥ ਹੈ ਨਾ, ਜਦੋਂ ਤੁਹਾਡਾ ਟਾਈਮ ਸਿੱਧਾ ਵਾ, ਉਦੋਂ ਸਾਰਾ ਕੁਛ ਹੀ ਆਪੇ ਸਹੀ ਹੋ ਜਾਂਦਾ।
ਹਾਂਜੀ।
ਜਿਉਂ ਇਹ ਬਚਪਨ ਤੋਂ ਲੈ ਕੇ ਹੁਣ ਤੱਕ ਐਡਾ ਹੋ ਗਿਆ, ਕਦੀ ਇਹਨੂੰ ਮੈਂ ਫਟੇ ਮੂੰਹ ਵੀ ਨਹੀਂ ਬੋਲਿਆ, ਤੇ ਇਹਦੇ ਆਪਣੀ ਮਰਜ਼ੀ ਨਾਲ ਹੀ ਸਾਰਾ ਕੁਛ ਕੀਤਾ ਵਾ। ਬਸ ਮਾੜੀ ਜਿਹੀ ਸਲਾਹ ਲੈਣੀ ਨਾ ਮੈਨੂੰ, ਮੈਨੂੰ ਕਹਿੰਦਾ ਵੀ ਜੋ ਤੁਹਾਨੂੰ ਚੰਗਾ ਲੱਗਦਾ ਉਸ ਤਰ੍ਹਾਂ ਕਰ ਲਓ। ਕਦੀ ਨਹੀਂ ਮੈਂ ਕਿਹਾ ਵੀ ਤੁਸੀਂ ਬਾਹਰ ਜਾਓ, ਕਦੀ ਨਹੀਂ ਮੈਂ ਕਿਹਾ ਤੁਸੀਂ ਸਕੂਲੇ ਜਾਓ, ਕਦੀ ਨਹੀਂ ਮੈਂ ਕਿਹਾ ਵੀ ਤੁਸੀਂ ਆਹ ਕਰੋ, ਤੁਸੀਂ ਉਹ ਕਰੋ। ਜੋ ਤੁਹਾਡੇ ਮਨ 'ਚ ਆਉਂਦਾ ਤੁਸੀਂ ਉਹ ਕਰੋ, ਮੈਂ ਤੁਹਾਡੇ ਨਾਲ ਹਾਂ। ਮੈਨੂੰ ਲੱਗਦਾ ਕਿ ਜਿਹੜਾ ਇੱਕ ਪਿਓ ਪੁੱਤ ਦਾ ਰਿਸ਼ਤਾ ਉਹ ਯਾਰਾਂ ਬੇਲੀਆਂ ਵਾਲਾ ਚਾਹੀਦਾ, ਪੂਰਾ ਫਰੈਂਡਲੀ ਚਾਹੀਦਾ ਵਾ। ਤੇ ਉਹਦੇ ਕੋਲ ਕਿਤੇ ਜ਼ਿੰਦਗੀ 'ਚ ਗਲਤ ਕੰਮ ਵੀ ਹੋ ਜੇ ਤੇ ਤੁਹਾਡੇ ਨਾਲ ਜਦੇ ਸ਼ੇਅਰ ਕਰਦਾ, ਉਹਦਾ ਮੌਕੇ 'ਤੇ ਹੱਲ ਨਿਕਲ ਆਉਂਦਾ ਵਾ। ਜਦੋਂ ਤੁਸੀਂ ਬੱਚਿਆਂ 'ਤੇ ਜ਼ਿਆਦਾ ਪ੍ਰੈਸ਼ਰ ਪਾ ਕੇ ਰੱਖਦੇ ਹੋ ਨਾ, ਉਦੋਂ ਬੱਚੇ ਤੁਹਾਡੇ ਵਿਗੜ ਜਾਂਦੇ ਹੋ। ਕੋਈ ਐਸੀ ਗਲਤੀ ਕਰ ਲੈਂਦਾ ਜ਼ਿੰਦਗੀ ਦੇ ਵਿੱਚ ਜਿਹਨੂੰ ਛੁਪਾਉਣ ਵਾਸਤੇ ਅੱਗੇ ਤੋਂ ਅੱਗੇ ਉਹ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਹੱਲ ਹੁੰਦੀ ਨਹੀਂ ਆ। ਪਰ ਓਨੇ ਚਿਰ ਨੂੰ ਉਹ ਸਮਾਂ ਹੱਥੋਂ ਨਿਕਲ ਚੁੱਕਾ ਹੁੰਦਾ ਵਾ ਜਦੋਂ ਉਹਨੂੰ ਆਪਾਂ ਗਲਤੀ ਨੂੰ ਸੁਧਾਰਨ ਲੱਗਦੇ ਆ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਪਤਾ ਨਹੀਂ ਸਾਰੇ ਬਜ਼ੁਰਗ ਮਾੜੇ ਨਹੀਂ ਹੋ ਸਕਦੇ, ਜਿਸ ਤਰ੍ਹਾਂ ਮੇਰੇ ਫਾਦਰ ਸੀਗੇ, ਹੈ ਨਾ। ਮੇਰੇ ਫਾਦਰ ਬਹੁਤ ਜ਼ਿਆਦਾ ਗਰਮ ਸੁਭਾਅ ਦੇ ਸੀ। ਅਸੀਂ ਤੇ ਮਤਲਬ ਕਿ ਸਾਨੂੰ ਉਹ ਟਾਈਮ ਇਹ ਹੁੰਦਾ ਵੀ ਲੋਕਾਂ ਦੇ ਫਾਦਰ ਘਰੇ ਆਉਂਦੇ ਸੀ ਨਾ, ਤੇ ਉਹ ਕਹਿੰਦੇ ਪਾਪਾ ਆਏ, ਸਾਨੂੰ ਲੱਗਦਾ ਜਲਾਦ ਆ ਗਿਆ ਜੇ ਘਰੇ, ਲੋਕ ਜੋ ਮੰਜਾ ਥੱਲੇ ਵੜ ਗਏ, ਹੈ ਵੀ ਮਤਲਬ ਕਿ ਬੁੜਾ ਕਿੱਥੋਂ ਆ ਗਿਆ ਘਰੇ, ਤੇ ਮਤਲਬ ਕਿ ਕਿਤੇ ਬਾਹਰ ਯਾਰ ਦੋਸਤ ਕੋਈ ਕਿਤੇ ਪੈ ਜਾਂਦਾ।
ਆ ਕਿੱਥੋਂ ਬੁੜਾ ਆ ਗਿਆ।
ਮਤਲਬ ਕਿ ਇੱਦਾਂ ਦੀ ਸਿਚੁਏਸ਼ਨ ਨਹੀਂ ਹੋਣੀ ਚਾਹੀਦੀ ਵੀ ਮਤਲਬ ਕਿ ਇੱਕ ਪਿਓ ਪੁੱਤ ਦਾ ਰਿਸ਼ਤਾ ਯਾਰਾਂ ਬੇਲੀਆਂ ਵਾਲਾ ਹੋਣਾ ਚਾਹੀਦਾ। ਤੇ ਹੁਣ ਮਤਲਬ ਕਿ ਇਹ ਛੇ ਮਹੀਨੇ ਰਿਹਾ, ਮੈਨੂੰ ਨਹੀਂ ਲੱਗਦਾ ਵੀ ਅਸੀਂ ਮਤਲਬ ਕਿ ਕਿਤੇ ਕਿਸੇ ਦਾ ਕਿਸੇ ਦੀ ਲੋੜ ਮਹਿਸੂਸ ਕੀਤੀ ਆ। ਇਕੱਠੇ ਖਾਣਾ, ਇਕੱਠੇ ਸੌਣਾ, ਇਕੱਠੇ ਬਹਿਣਾ, ਇਕੱਠੇ ਹੀ ਆਉਣਾ ਜਾਣਾ ਹਰ ਜਗ੍ਹਾ। ਮਤਲਬ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਇਹ ਪਿਓ ਪੁੱਤ ਆ, ਤੇ ਨਾ ਹੀ ਕਦੀ ਕਿਸੇ ਨੂੰ ਸਾਈਡ ਤੋਂ ਸਮਝਿਆ ਵੀ ਕੋਈ ਸਾਡੇ ਨਾਲ ਹੋਵੇ। ਵਿਆਹ ਸ਼ਾਦੀ ਵੀ ਜਾਣਾ, ਇਕੱਠੇ ਹੀ ਬਸ ਬਹਿ ਕੇ ਪੈਗ ਲਾਉਣਾ, ਭੰਗੜਾ ਪਾਉਣਾ। ਕਈ ਵਾਰੀ ਤੇ ਜਦੋਂ ਅਸੀਂ ਪਿਓ ਪੁੱਤ ਵਾਲਾ ਗਾਣਾ ਲਾਈਏ ਤੇ ਡੀਜੇ ਵਾਲੇ ਪੁੱਛਣਗੇ ਇਹ ਪਿਓ ਪੁੱਤ ਮਜ਼ਾਕ ਨਹੀਂ ਕਰਨ ਦੇ, ਮਤਲਬ ਕਿ ਇੱਦਾਂ ਦੀਆਂ ਗੱਲਾਂ ਬਹੁਤ ਹੋ ਜਾਂਦੀਆਂ। ਤੇ ਮੈਂ ਤੇ ਵੈਸੇ ਸਾਰਿਆਂ ਨੂੰ ਕਹਿੰਦਾ ਵੀ ਚਲੋ, ਵੈਸੇ ਕਈ ਵਾਰੀ ਹੁੰਦਾ ਕਿ ਪਿਓ ਪੁੱਤ ਦੀ ਜਿਹੜੀ ਨਾ ਏਜ ਦਾ ਫਰਕ ਹੋ ਜਾਂਦਾ ਵਾ, ਵੀ ਜਦੋਂ ਆਪਾਂ ਤੀਹ ਸਾਲ ਦੇ ਹੋ ਕੇ ਵਿਆਹ ਕਰਾਉਣੇ ਆ, ਉਹ ਏਜ ਦਾ ਫਰਕ ਹੀ ਇੰਨਾ ਪੈ ਜਾਂਦਾ ਵੀ ਉਹ ਨਹੀਂ ਗੱਲ ਬਣਦੀ। ਇਹ ਇੰਨਾ ਕੁ ਗੈਪ ਹੋਵੇ ਤਾਂ ਫਿਰ ਹੋ ਜਾਂਦਾ ਵਾ, ਮਤਲਬ ਕਿ ਰਿਸ਼ਤਾ ਜਿਹੜਾ ਵਧੀਆ ਲੱਗਦਾ ਹੈ।
ਹੁਣ ਮਤਲਬ ਤੁਹਾਡੀ ਸਲਾਹ ਸਾਰੀਆਂ ਆਪਣੇ ਸਾਰੇ ਦਰਸ਼ਕਾਂ ਨੂੰ ਇਹ ਹੈ ਵੀ ਵਿਆਹ ਜਲਦੀ ਕਰਾ ਲੈਣਾ ਚਾਹੀਦਾ।
ਜਲਦੀ ਕਰਾਓ ਤੇ ਜ਼ਿੰਦਗੀ ਦੇ ਨਜ਼ਾਰੇ ਪਾਓ।
ਠੀਕ ਹੈ ਜੀ,
ਤੁਹਾਨੂੰ ਕਿਸੇ ਦੀ ਲੋੜ ਮਹਿਸੂਸ ਹੀ ਨਾ ਹੋਵੇ।
ਫਿਰ ਸਾਨੂੰ ਗੌਰ ਕਰਨਾ ਚਾਹੀਦਾ ਇਹਨਾਂ ਗੱਲਾਂ ਤੇ।
ਬਿਲਕੁਲ, ਖਾਸ ਪਹਿਲਾਂ ਇੱਧਰ ਧਿਆਨ ਦੇਣਾ ਚਾਹੀਦਾ। ਜਿਹੜਾ ਕਹਿੰਦੇ ਨਾ ਆਪਾਂ ਵੀ ਨਵੀਂ ਪਨੀਰੀ ਆਂਦੀ ਵੀ ਵਿਆਹ ਨਹੀਂ ਕਰਾਉਣਾ, ਵਿਆਹ ਕਰਾਓ, ਟਾਈਮ ਨਾਲ ਕਰਾਓ, ਜ਼ਿੰਦਗੀ ਨੂੰ ਚਿੱਲ ਕਰੋ, ਕੋਈ ਏਡੀ ਵੱਡੀ ਗੱਲ ਵੀ ਨਹੀਂ ਹੈ।
ਤੁਸੀਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪਿਓ ਪੁੱਤ ਦੇ ਰਿਸ਼ਤੇ ਬਾਰੇ ਦੱਸਿਆ ਹਨਾ, ਪਰ ਤੁਹਾਡੀ ਬੋਲੀ ਤੋਂ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਸੀਂ ਮਾਝੇ ਏਰੀਏ ਦੇ ਹੁੰਦੇ ਹੋ।
ਹਾਂ ਬਿਲਕੁਲ ਜੀ, ਸਾਡਾ ਮਾਝਾ ਏਰੀਆ ਵਾ, ਮਾਝਾ ਵੀ ਪਿਓਰ, ਪੱਟੀ ਖੇਮਕਰਨ ਬਾਰਡਰ।
ਫਿਰ ਤਾਂ ਤੁਸੀਂ ਉਹ ਸਮਾਂ ਵੀ ਦੇਖਿਆ ਹੋਣਾ ਵੀ ਜਦੋਂ ਅੱਤਵਾਦ ਬਹੁਤ ਸਿਖਰ ਤੇ ਸੀ।
ਹਾਂਜੀ, ਉਹ ਟਾਈਮ ਦੇ ਵਿੱਚ ਸਭ ਤੋਂ ਵੱਧ ਜਿਹੜਾ ਖਤਰਨਾਕ ਏਰੀਆ ਉਹ ਪੱਟੀ ਏਰੀਆ ਮੰਨਿਆ ਜਾਂਦਾ ਸੀਗਾ, ਤੇ ਮੈਂ ਛੋਟਾ ਸੀਗਾ ਪਰ ਮੈਨੂੰ ਫਿਰ ਵੀ ਹੋਸ਼ ਸੀਗੀ। ਸਾਨੂੰ ਇੱਕ ਵੇਲੇ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਅੱਜ ਸਵੇਰ ਦੀ ਰੋਟੀ ਖਾਧੀ ਆ ਕਿ ਰਾਤ ਦੀ ਖਾਣੀ ਆ ਕਿ ਨਹੀਂ ਖਾਣੀ, ਪੁਲਿਸ ਨੇ ਮਾਰ ਦੇਣਾ ਕਿ ਜਾਂ ਭੰਗੂਆਂ ਨੇ ਮਾਰ ਦੇਣਾ।
ਚਲੋ ਕੋਈ ਨਹੀਂ ਸਰ, ਉਹ ਹਾਲਾਤਾਂ ਚੋਂ ਲੰਘ ਚੁੱਕੇ ਹੋ ਤੁਸੀਂ।
ਪਰ ਫਿਰ ਵੀ ਰੱਬ ਦਾ ਸ਼ੁਕਰਗੁਜ਼ਾਰ ਹਾਂ ਵੀ ਉਹਦਾ ਹਮੇਸ਼ਾ ਨਾਮ ਸਿਮਰਦੇ ਰਹੇ ਤੇ ਕੋਈ ਮਾੜਾ ਕਰਮ ਨਹੀਂ ਕੀਤਾ, ਤੇ ਅੱਜ ਅਸੀਂ ਸਾਰਾ ਪਰਿਵਾਰ ਵਧੀਆ ਸੁੱਖ ਦੀ ਰੋਟੀ ਖਾ ਰਹੇ ਹਾਂ। ਬੱਚੇ ਸਾਰੇ ਬਾਹਰ ਸੈਟਲ ਆ, ਇਹ ਤੋਂ ਛੋਟਾ ਵੀ ਜਿਹੜਾ ਉਹ ਵੀ ਬਾਹਰ ਕੈਨੇਡਾ 'ਚ ਆ।
ਚਲੋ ਸਰ, ਤੁਸੀਂ ਆਪਣਾ ਮਨ ਨਾ ਖਰਾਬ ਕਰੋ ਪਲੀਜ਼।
ਪਰ ਜਦੋਂ ਵੀ ਉਹ ਸਮਾਂ ਕਿਤੇ ਯਾਦ ਆ ਜਾਂਦਾ ਨਾ,
ਉਹ ਸਮਾਂ ਹੈ ਹੀ ਇੰਨਾ ਭਿਆਨਕ ਸੀ ਜੀ, ਬਹੁਤੇ ਪਰਿਵਾਰਾਂ ਨੇ ਆਪਣੇ ਪਰਿਵਾਰ ਦੇ ਜੀਅ ਖੋਏ ਨੇ ਜੋ ਕਦੇ ਨਾ ਭੁੱਲਣ ਯੋਗ ਨੇ।
ਸਹੀ ਗੱਲ ਹੈ,
ਜਦੋਂ ਵੀ ਉਹ ਜੂਨ ਚੁਰਾਸੀ ਆਉਂਦੀ ਹੈ ਤਾਂ ਇੰਨੀ ਭਿਆਨਕ ਆਉਂਦੀ ਹੈ ਕਿ ਹਮੇਸ਼ਾ ਕੁਛ ਵੀ ਉਹ ਮਹੀਨਿਆਂ 'ਚ ਕੁਛ ਕਰਨ ਨੂੰ ਮਨ ਹੀ ਨਹੀਂ ਕਰਦਾ, ਉਹੀ ਦਿਨ ਯਾਦ ਆਉਂਦੇ ਨੇ ਵਾਰ-ਵਾਰ। ਚਲੋ ਹੁਣ ਤੁਸੀਂ ਬਹੁਤ ਅੱਗੇ ਲੰਘ ਚੁੱਕੇ ਹੋ, ਚੰਗੇ ਮਾੜੇ ਸਮੇਂ ਆਉਂਦੇ ਹੀ ਰਹਿੰਦੇ ਆ, ਕੋਈ ਗੱਲ ਨਹੀਂ। ਹੁਣ ਤੁਸੀਂ ਇਸ ਚੀਜ਼ ਨੂੰ, ਇਹ ਚੀਜ਼ਾਂ ਨਾਲ ਹੀ ਰਹਿੰਦੀਆਂ, ਆਪਣੇ ਨਾਲ ਹੀ ਨੇ ਹਮੇਸ਼ਾ, ਸਾਡੇ ਜ਼ਿਹਨ 'ਚੋਂ ਕਦੇ ਬਾਹਰ ਨਹੀਂ ਆ ਸਕਦੀਆਂ, ਪਰ ਫਿਰ ਸਾਨੂੰ ਆਪਣੀ ਜ਼ਿੰਦਗੀ ਨੂੰ ਤਾਂ ਅੱਗੇ ਤੋਰਨਾ ਹੀ ਪੈਂਦਾ।
ਸਹੀ ਗੱਲ ਹੈ।
ਪਰ ਫਿਰ ਵੀ ਚਲੋ ਪਰਮਾਤਮਾ ਦਾ ਸ਼ੁਕਰ ਆ, ਵਧੀਆ ਵਾ। ਹੁਣ ਜਦੋਂ ਹੱਸਦੇ ਖੇਡਦੇ ਆ, ਮੁਸ਼ਕਲਾਂ ਤਾਂ ਬੜੀਆਂ ਉਦੋਂ ਆਈਆਂ, ਪਰ ਹੁਣ ਸਾਰਾ ਪਰਿਵਾਰ ਜਦੋਂ ਸੈਟਲ ਹੋ ਜਾਂਦਾ ਵਾ ਇਹਨਾਂ ਸਮਿਆਂ ਦੇ ਵਿੱਚੋਂ ਨਿਕਲ ਕੇ, ਤੇ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰੀਦਾ ਵੀ ਰੱਬਾ ਉਹ ਵੀ ਤੇਰੇ ਹੀ ਦਿਨ ਸੀਗੇ, ਇਹ ਵੀ ਤੇਰੇ ਹੀ ਦਿਨ ਆ, ਤੇ ਹਮੇਸ਼ਾ ਹੀ ਉਹਦਾ ਸ਼ੁਕਰਾਨਾ ਰੱਖੀਦਾ ਜੀਭ ਦੇ ਉੱਪਰ।
ਬਾਕੀ ਮੈਂ ਤਾਂ ਆਪਣਾ ਆਡੀਅੰਸ ਨੂੰ ਇਹੀ ਕਹੂੰਗਾ ਕਿ ਤੁਸੀਂ ਜਿਵੇਂ ਅਸੀਂ ਬਚਪਨ ਵੇਲੇ ਸਾਡੇ ਬਜ਼ੁਰਗਾਂ ਨੇ ਸਾਨੂੰ ਨੱਪ ਕੇ ਰੱਖਿਆ ਸੀ, ਕਹਿੰਦੇ ਸੀ ਵੀ ਇੱਧਰ ਨੂੰ ਜਾਣਾ, ਉਹ ਕਹਿੰਦੇ ਸੀ ਇੱਧਰ ਨੂੰ ਜਾਣਾ, ਪਰ ਮੈਨੂੰ ਲੱਗਦਾ ਵੀ ਇਹਨਾਂ ਕਾਰਨਾਂ ਕਰਕੇ ਆਪਣੇ ਜਿਹੜੇ ਬੱਚਿਆਂ ਦੇ ਸ਼ੌਂਕ ਜਿਹੜੇ ਅਧੂਰੇ ਰਹਿ ਜਾਂਦੇ ਆ ਅਤੇ ਕਈ ਵਾਰੀ ਇਹਨਾਂ ਜ਼ਿੱਦਬਾਜ਼ੀਆਂ ਤੋਂ ਬੱਚੇ ਗਲਤ ਕੰਮਾਂ ਨੂੰ ਵੀ ਤੁਰ ਪੈਂਦੇ ਆ। ਥੋੜ੍ਹਾ ਜਿਹਾ ਤੁਸੀਂ ਇੱਧਰ ਧਿਆਨ ਦੇਣਾ ਵਾ ਕਿ ਬੱਚੇ ਜੋ ਕਹਿੰਦੇ ਆ ਉਹਦੇ ਨਾਲ ਨਾਲ ਉਹਨਾਂ ਦੇ ਸੁਪਨੇ ਵੀ ਪੂਰੇ ਕਰਨੇ ਆ। ਕੋਈ ਵੀ ਬੱਚਾ ਇੰਨਾ ਮੂਰਖ ਨਹੀਂ ਹੁੰਦਾ ਕਿ ਜੇ ਤੁਸੀਂ ਉਹਨਾਂ ਦੇ ਸੁਪਨੇ ਪੂਰੇ ਕਰੋਗੇ ਕਿ ਉਹ ਤੁਹਾਡੀ ਪਿੱਠ ਲਵਾਉਣਗੇ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਵਾਂ ਵੀ ਤੁਸੀਂ ਆਪਣੇ ਬੱਚਿਆਂ ਦੇ ਨਾਲ ਯਾਰਾਂ ਬੇਲੀਆਂ ਵਾਂਗੂ ਉਹਨਾਂ ਦੇ ਸੁਪਨੇ ਪੂਰੇ ਕਰੋ। ਰੱਬ ਨੇ ਜ਼ਿੰਦਗੀ ਇੱਕ ਵਾਰੀ ਦਿੱਤੀ ਆ, ਦੁਬਾਰਾ ਨਹੀਂ ਦੇਣੀ। ਪਤਾ ਨਹੀਂ ਅੱਜ ਆਪਾਂ ਕਿਹੜੇ ਪਰਿਵਾਰ 'ਚ ਆ, ਕੱਲ੍ਹ ਨੂੰ ਕਿਹਨੇ ਦੇਖਿਆ, ਕੌਣ ਕਿੱਥੇ ਹੋਊਗਾ, ਕੌਣ ਕਿੱਥੇ ਹੋਊਗਾ। ਇਸ ਕਰਕੇ ਤੁਸੀਂ ਪਹਿਲਾਂ ਬੱਚਿਆਂ ਦੀ ਗੱਲ ਸੁਣਿਆ ਕਰੋ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਜ਼ਰੂਰ ਉਹ ਤੁਹਾਡਾ ਆਖਾ ਮੰਨਣਗੇ ਅਤੇ ਤੁਹਾਡੀ ਉਹ ਕਿਸੇ ਗੱਲੋਂ ਵੀ ਬੇਇੱਜ਼ਤੀ ਨਹੀਂ ਕਰਾਉਂਦੇ।
ਤੁਸੀਂ ਦੱਸੋ ਸਾਡੀ ਆਡੀਅੰਸ ਨੂੰ ਵੀ ਇੱਕ ਪੁੱਤ ਦੀ ਪਿਤਾ ਪ੍ਰਤੀ ਕੀ ਫੀਲਿੰਗਸ ਹੁੰਦੀਆਂ ਤੇ ਉਹਨਾਂ ਨੂੰ ਕਿਵੇਂ ਉਹਨਾਂ ਨਾਲ ਰਹਿਣਾ ਚਾਹੀਦਾ।
ਮੈਂ ਤਾਂ ਜੀ ਇਹੀ ਚਾਹੁੰਦਾ ਵਾਂ ਕਿ ਹਰ ਇੱਕ ਫਾਦਰ ਨੂੰ ਮੇਰੇ ਫਾਦਰ ਦੀ ਤਰ੍ਹਾਂ ਓਪਨ ਹੋਣਾ ਚਾਹੀਦਾ। ਇਹ ਆ ਕਿ ਚਲੋ ਬੱਚਾ ਜਦੋਂ ਕੋਈ ਕ੍ਰਿਟੀਕਲ ਸਿਚੁਏਸ਼ਨ 'ਚ ਫਸਦਾ ਵਾ, ਉਦੋਂ ਪਿਓ ਉਹ ਚੀਜ਼ 'ਚੋਂ ਗੁਜ਼ਰ ਚੁੱਕਾ ਹੁੰਦਾ ਹੈ ਨਾ, ਉਹਨੂੰ ਉਸ ਤੋਂ ਵੱਧ ਪਤਾ ਹੁੰਦਾ। ਅਤੇ ਅਗਰ ਜੇ ਆਪਾਂ ਆਪਣੇ ਮਾਂ ਪਿਓ ਨਾਲ ਵਧੀਆ ਫਰੈਂਕ ਹੋਵਾਂਗੇ ਤਾਂ ਆਪਾਂ ਨੂੰ ਕਿਸੇ ਬੇਗਾਨੇ ਤੋਂ ਪੁੱਛਣ ਨਾਲੋਂ ਆਪਣੇ ਪਿਓ ਤੋਂ ਪੁੱਛ ਲੈਣਾ ਬੈਟਰ ਹੁੰਦਾ, ਕਿਉਂਕਿ ਉਹ ਪਿਓ ਕਦੇ ਵੀ ਬੰਦੇ ਦਾ ਦੁਸ਼ਮਣ ਨਹੀਂ ਹੁੰਦਾ ਹੈ ਨਾ। ਕੋਈ ਆਪਾਂ ਬੇਗਾਨੇ ਬੰਦੇ 'ਤੇ ਆਪਾਂ ਯਕੀਨ ਨਹੀਂ ਕਰ ਸਕਦੇ, ਖੌਰੇ ਉਹ ਆਪਣੇ ਫਾਇਦੇ ਲਈ ਗੱਲ ਕਰ ਰਿਹਾ ਕਿ ਆਪਣੇ ਨੁਕਸਾਨ ਲਈ ਗੱਲ ਕਰ ਰਿਹਾ। ਸੋ ਮੇਰੇ ਖਿਆਲ 'ਚ ਤਾਂ ਮਾਂ ਪਿਓ ਦਾ ਜਿੰਨਾ ਬੱਚਿਆਂ ਨਾਲ ਫਰੈਂਕ ਹੋ ਜਾਣ ਤਾਂ ਉਨਾ ਹੀ ਵਧੀਆ ਗੱਲ ਆ, ਕਿ ਆ ਕਿ ਬੱਚਿਆਂ ਲਈ ਵੀ ਫਾਇਦਾ ਅਤੇ ਮਾਂ ਪਿਓ ਲਈ ਵੀ ਫਾਇਦਾ। ਅਤੇ ਨਾਲੇ ਬੱਚਿਆਂ ਦਾ ਇਹ ਵੀ ਫਰਜ਼ ਬਣਦਾ ਵਾ ਕਿ ਜੇ ਮਾਂ ਪਿਓ ਨੇ ਤੁਹਾਨੂੰ ਇੰਨੀ ਖੁੱਲ੍ਹ ਦਿੱਤੀ ਆ ਤਾਂ ਤੁਸੀਂ ਆਗਿਆਕਾਰੀ ਬੱਚੇ ਬਣੋ, ਮਾਂ ਪਿਓ ਦੀ ਇੱਜ਼ਤ ਕਰੋ, ਕਦੇ ਉਹਨਾਂ ਦੀ ਪਿੱਠ ਨਾ ਲੱਗਣ ਦੇਵੋ ਅਤੇ ਉਹਨਾਂ ਨੂੰ ਕਦੇ ਵੀ ਇਹ ਪਛਤਾਵਾ ਨਾ ਹੋਵੇ ਕਿ ਅਸੀਂ ਇਹਨੂੰ ਖੁੱਲ੍ਹ ਦੇ ਕੇ ਅਸੀਂ ਗਲਤੀ ਕਰ ਲਈ ਆ ਕਿ ਸਾਡੇ ਪੁਰਾਣੇ ਬਜ਼ੁਰਗ ਠੀਕ ਸੀਗੇ। ਮੈਂ ਤਾਂ ਜੀ ਚਲੋ ਇਹੀ ਕਹਿ ਕੇ ਸਮਾਪਤੀ ਕਰ ਦੇਣਾ ਚਾਹੁੰਦਾ।
ਧੰਨਵਾਦ ਜੀ ਤੁਹਾਡਾ ਦੋਨਾਂ ਦਾ ਬਹੁਤ ਬਹੁਤ। ਅੱਜ ਅਸੀਂ ਗਿੱਲ ਮਲਕੀਤ ਜੀ ਤੇ ਨਵ ਗਿੱਲ ਜੀ ਤੋਂ ਪਿਓ ਪੁੱਤ ਦੇ ਰਿਸ਼ਤੇ ਬਾਰੇ, ਜਾਂ ਇਹ ਕਹਿ ਦਈਏ ਕਿ ਬੱਚਿਆਂ ਦਾ ਆਪਣੇ ਮਾਪਿਆਂ ਨਾਲ ਰਿਸ਼ਤੇ ਬਾਰੇ ਬਹੁਤ ਕੁਝ ਸੁਣਿਆ, ਉਹਨਾਂ ਤੋਂ ਜਾਣਿਆ, ਕਿਉਂਕਿ ਅਸੀਂ ਸੁਣਦੇ ਹੁੰਦੇ ਹਾਂ ਗੱਲਾਂ, ਇੱਕ ਪਿਓ ਤੋਂ ਅਲੱਗ ਸੁਣਦੇ ਹਾਂ, ਇੱਕ ਪੁੱਤ ਤੋਂ ਅਲੱਗ ਸੁਣਦੇ ਹਾਂ, ਪਰ ਅੱਜ ਅਸੀਂ ਉਹਨਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਦੀਆਂ ਫੀਲਿੰਗਸ ਬਾਰੇ ਜਾਣਿਆ ਵੀ ਇੱਕ ਪਿਓ ਕੀ ਮਹਿਸੂਸ ਕਰਦਾ ਤੇ ਇੱਕ ਪੁੱਤ ਕੀ ਮਹਿਸੂਸ ਕਰਦਾ। ਤੇ ਮੈਨੂੰ ਵੀ ਇਹੀ ਲੱਗਦਾ ਕਿ ਜਿਹੜੇ ਮਾਂ-ਬਾਪ ਹੁੰਦੇ ਨੇ ਨਾ, ਉਹਨਾਂ ਨੂੰ ਆਪਣੇ ਬੱਚਿਆਂ ਨਾਲ ਬਹੁਤ ਫਰੈਂਡਲੀ ਰਹਿਣਾ ਚਾਹੀਦਾ ਤਾਂ ਕਿ ਉਹ ਕਦੇ ਵੀ ਆਪਣੀ ਗੱਲ ਨੂੰ ਸਾਂਝਾ ਕਰਨ ਦੇ ਲਈ ਕਿਸੇ ਬਾਹਰ ਵੱਲ ਨਾ ਭੱਜਣ। ਉਹ ਆਪਣਾ ਜਿਹੜਾ ਮੋਹ ਪਿਆਰ ਹੈ ਉਹ ਬਾਹਰੋਂ ਨਾ ਲੱਭਣ, ਬਲਕਿ ਉਹਨਾਂ ਨੂੰ ਆਪਣੇ ਮਾਂ ਪਿਓ ਤੋਂ ਹੀ ਉਹ ਮੋਹ ਪਿਆਰ ਮਿਲੇ ਤਾਂ ਕਿ ਉਹ ਹਰ ਛੋਟੀ ਵੱਡੀ ਗੱਲ ਬੇਝਿਜਕ ਆਪਣੇ ਮਾਂ-ਬਾਪ ਨਾਲ ਸਾਂਝੀ ਕਰ ਸਕਣ। ਤੇ ਉਹ ਬਹੁਤੀਆਂ ਬਹੁਤੇ ਬੱਚੇ ਹੁੰਦੇ ਨੇ ਇਸੇ ਕਰਕੇ ਨਸ਼ਿਆਂ ਦੇ ਵਿੱਚ ਲਾ ਲਓ, ਹੋਰ ਕਿੰਨੀਆਂ ਹੀ ਕੁਰੀਤੀਆਂ ਜਿਨ੍ਹਾਂ 'ਚੋਂ ਚਲੇ ਜਾਂਦੇ ਨੇ। ਉਹਨਾਂ ਦਾ ਕਾਰਨ ਵੀ ਇਹੀ ਹੁੰਦਾ ਕਿ ਜਦੋਂ ਮਾਂ-ਬਾਪ ਨੂੰ ਕੋਈ ਛੋਟੀ ਮੋਟੀ ਗੱਲ ਪਤਾ ਲੱਗਦੀ ਹੈ ਨਾ, ਉਹ ਉਹਨਾਂ ਨੂੰ ਝਿੜਕਦੇ ਨੇ, ਅੱਜ ਤੋਂ ਬਾਅਦ ਐਂ ਨਹੀਂ ਕਰਨਾ, ਐਂ ਨਹੀਂ ਕਰਨਾ। ਉਹ ਉਹਨਾਂ ਨਾਲ ਇੱਕ ਦੋਸਤ ਦੀ ਤਰ੍ਹਾਂ ਪੇਸ਼ ਨਹੀਂ ਆਉਂਦੇ। ਇਸੇ ਕਰਕੇ ਹੀ ਬੱਚੇ ਦੋਸਤ ਬਣਾਉਂਦੇ ਨੇ, ਕਿਉਂਕਿ ਹਰ ਗੱਲ ਆਪਣੇ ਮਾਂ-ਬਾਪ ਨਾਲ ਨਹੀਂ ਸਾਂਝੀ ਕਰਦੇ, ਕਿਉਂਕਿ ਮਾਂ-ਬਾਪ ਉਹਨਾਂ ਦੀਆਂ ਗੱਲਾਂ ਨੂੰ ਇੱਕ ਉਹ ਰੂਪ ਦੇ ਵਿੱਚ ਲੈਂਦੇ, ਬੱਚਾ ਗਲਤੀ ਕਰ ਹੀ ਨਹੀਂ ਸਕਦਾ। ਕਿਉਂਕਿ ਜਦੋਂ ਅਸੀਂ ਜਿਹੜੀ ਸਟੇਜ ਤੇ ਜਦੋਂ ਅਸੀਂ ਬੱਚੇ ਹੁੰਦੇ ਹਾਂ, ਉਦੋਂ ਅਸੀਂ ਉਹ ਚੀਜ਼ਾਂ ਕਰਦੇ ਹਾਂ, ਪਰ ਸਾਨੂੰ ਇਹ ਲੱਗਦਾ ਹੁੰਦਾ ਵੀ ਇਹ ਜਿਹੜਾ ਮੈਂ ਸੋਚਦਾ ਉਹ ਇਸੇ ਲੈਵਲ ਤੇ ਹੀ ਚੱਲੇ। ਉਹ ਜਿਹੜਾ ਅੰਤਰ ਆ ਉਹ ਹਮੇਸ਼ਾ ਰਹਿੰਦਾ, ਪਰ ਸਾਨੂੰ ਬੱਚਿਆਂ ਦੇ ਦਿਮਾਗ ਦੇ ਲੈਵਲ ਨਾਲ ਚੱਲਣਾ ਚਾਹੀਦਾ ਤਾਂ ਕਿ ਬੱਚੇ ਵੀ ਗਲਤ ਰਸਤਿਆਂ ਤੇ ਨਾ ਚੱਲਣ। ਤੇ ਜੇ ਕਦੇ ਬੱਚਿਆਂ ਨੂੰ ਲੱਗੇ ਵੀ ਮਾਂ-ਬਾਪ ਕਿਤੇ ਗਲਤ ਚੱਲ ਰਹੇ ਨੇ, ਜੇ ਬੱਚੇ ਰੋਕਦੇ ਨੇ ਤਾਂ ਮਾਂ-ਬਾਪ ਨੂੰ ਵੀ ਉੱਥੇ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਸਾਨੂੰ ਹੱਕ ਹੈ ਆਪਣੇ ਬੱਚੇ ਨੂੰ ਰੋਕਣ ਦਾ ਚੰਗੀ ਮਾੜੀ ਥਾਂ ਤੋਂ, ਤਾਂ ਇੱਕ ਬੱਚੇ ਨੂੰ ਵੀ ਹੱਕ ਹੈ ਆਪਣੇ ਮਾਂ-ਬਾਪ ਨੂੰ ਚੰਗੀ ਮਾ ਚੰਗੀ ਜਾਂ ਮਾੜੀ ਥਾਂ ਤੋਂ ਰੋਕਣ ਦਾ। ਇਸ ਲਈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਫੇਰ ਹੀ ਜਿਹੜੇ ਸਾਡੇ ਰਿਸ਼ਤੇ ਨੇ ਇਹ ਵਧੀਆ ਚੱਲਣਗੇ, ਵਧੀਆ ਨਿਭਣਗੇ, ਕਾਮਯਾਬ ਹੋਣਗੇ ਤੇ ਇੱਕ ਵਧੀਆ ਸੰਸਾਰ ਦੀ ਸਿਰਜਣਾ ਹੋਊਗੀ। ਧੰਨਵਾਦ ਜੀ।